Hello guys, welcome to my live. ਔਰ ਜੋਤ ਵੀਰਾ ਲਾਈਕ ਡਨ, thank you ਜੋਤ ਵੀਰੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਲਾਈਵ ਨੂੰ ਲਾਈਕ ਕਰਨ ਵਾਸਤੇ। ਪਲੀਜ਼ ਸਾਰੇ ਜਣ ਲਾਈਵ ਲਾਈਕ ਕਰ ਦਿਓ ਜੀ, ਚੈਨਲ ਨੂੰ ਫੋਲੋ। ਹੋਰ ਦੱਸੋ ਜੋਤ ਵੀਰੇ, ਤੁਹਾਡੇ ਕੀ ਹਾਲ ਚਾਲ ਨੇ? ਸਤਿ ਸ਼੍ਰੀ ਅਕਾਲ ਤੇ ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਤੁਹਾਡੇ? ਕਿਵੇਂ ਵਧੀਆ ਵੀਰ ਜੀ, ਤੁਸੀਂ ਦੱਸੋ, ਤੁਹਾਡੇ ਕੀ ਹਾਲ ਚਾਲ ਨੇ?
ਤੈਨੂੰ ਫੜਾਵਾਂ ਤਾਂ ਦੋ ਦੋ ਫੋਨ ਫੜਿਆ ਹੈ। ਰੱਖ।
ਤੁਸੀਂ ਦੱਸੋ ਵੀਰ ਜੀ, ਕੀ ਹਾਲ ਚਾਲ ਨੇ ਤੁਹਾਡੇ ਜੀ? ਵਧੀਆ ਜੀ, ਤੁਸੀਂ ਦੱਸੋ? ਅਸੀਂ ਵਧੀਆ ਜੀ। ਹੋਰ ਦੱਸੋ ਵੀਰ ਜੀ, ਕੀ ਕਰਦੇ ਪਏ ਹੋ? ਪਲੀਜ਼ ਸਾਰੇ ਜਾਣੇ ਲਾਈਵ ਨੂੰ ਲਾਈਕ ਕਰ ਦਿਓ ਜੀ। ਖਾ ਲਈ ਰੋਟੀ ਤੁਸੀਂ ਕਿ ਨਹੀਂ? ਖਾ ਲਈ ਜੀ, ਤੁਸੀਂ ਦੱਸੋ, ਤੁਸੀਂ ਖਾ ਲਈ? ਤੁਸੀਂ ਦੱਸੋ, ਰੋਟੀ ਤੁਸੀਂ ਖਾ ਲਈ? ਤੁਸੀਂ ਜੱਸੀ ਦੇ ਲਾਈਵ 'ਚ ਮਿਲੇ ਸੀ ਜਾਂ ਸਗੁਨ ਦੀ?
ਹਾਂਜੀ, ਮਿਲੇ।
ਜੱਸੀ ਦੀ ਲਾਈਵ 'ਚ, ਜੱਸੀ ਦੀ ਲਾਈਵ 'ਚ ਮਿਲੇ ਸੀ। ਹਲੋ, ਹਾਂਜੀ, ਮੈਂ ਕਰਦੀ ਗੱਲ।
ਨਹੀਂ।
ਜੋਤ, ਤੁਸੀਂ ਜੱਸੀ ਦੀ ਲਾਈਵ ਵਿੱਚ ਮਿਲੇ ਸੀ? ਹਾਂ, ਸਰਗੁਣ ਦੀ। ਨਹੀਂ ਜੀ, ਹਜੇ ਮੈਂ ਤਾਂ ਖਾਣੀ। ਅੱਛਾ ਜੀ ਵੀਰ ਜੀ, ਤੁਸੀਂ ਕਿੱਥੋਂ ਜੁੜੇ ਜੋਤ ਵੀਰੇ? ਸਤਿ ਸ੍ਰੀ ਅਕਾਲ ਵੀਰੇ, ਤੁਸੀਂ ਕਿੱਥੋਂ ਜੁੜੇ ਸਾਡੀ ਲਾਈਵ ਵਿੱਚ? ਧੰਨਵਾਦ ਜੀ ਤੁਹਾਡਾ ਸਾਡੀ ਲਾਈਵ ਵਿੱਚ ਆਉਣ ਵਾਸਤੇ ਵੀਰ ਜੀ। ਲਾਈਵ ਨੂੰ ਲਾਈਕ ਕੀਤਾ, ਬਹੁਤ ਬਹੁਤ ਸ਼ੁਕਰੀਆ ਵੀਰੇ। ਜੋਤ ਵੀਰ ਜੀ, ਤੁਸੀਂ ਕਿੱਥੋਂ ਜੀ? ਤੁਸੀਂ ਰਣਜੀਤ ਵੀਰ ਜੀ ਦੀ ਲਾਈਵ ਵਿੱਚ ਆਉਂਦੇ ਸੀ ਵੀਰੇ? ਜੋਤ ਵੀਰ ਜੀ, ਤੁਸੀਂ ਵੀਰ ਜੀ ਰਣਜੀਤ ਦੀ ਲਾਈਵ ਵਿੱਚ ਆਉਂਦੇ ਸੀ? ਨਹੀਂ ਜੀ, ਹਜੇ ਮੈਂ ਤਾਂ ਖਾਣੀ ਆ। ਅੱਛਾ ਜੀ, ਮੈਂ ਮਾਛੀਵਾੜਾ ਸਾਹਿਬ ਤੋਂ ਹਾਂ ਜੀ। ਅੱਛਾ ਜੀ ਵੀਰ ਜੀ, thank you ਵੀਰੇ ਲਾਈਵ ਵਿੱਚ ਆਉਣ ਵਾਸਤੇ। ਤੁਸੀਂ ਕਿਹਦੀ ਲਾਈਵ ਵਿੱਚ ਮੇਰੇ ਨਾਲ ਐਡ ਹੋਏ ਸੀ ਵੀਰੇ? ਜੋਤ ਵੀਰ ਜੀ, ਤੁਸੀਂ ਕਿਹਦੀ ਲਾਈਵ ਵਿੱਚ ਹੋਏ ਸੀ? ਲਾਈਵ ਵਿੱਚ ਮੇਰੇ ਨਾਲ ਐਡ ਹੋਏ ਸੀ? ਮਾਛੀਵਾੜਾ ਸਾਹਿਬ। ਠੀਕ ਜੀ, ਠੀਕ ਜੀ। ਉਹੀ ਮੈਂ ਯਾਦ ਨਹੀਂ। ਅੱਛਾ ਜੀ, ਮੈਨੂੰ ਵੀ ਨਹੀਂ ਯਾਦ। ਵੈਸੇ ਮੈਂ ਤੁਹਾਡੀ ਜਿਹੜੀ ਤੁਸੀਂ ਡੀਪੀ ਲਾਈ ਹੈ ਨਾ, ਇਹਦੀ ਮੈਨੂੰ ਪਛਾਣ ਹੈ ਵੀ ਮੈਂ ਕਿਸੇ ਦੀ ਲਾਈਵ ਵਿੱਚ ਤੁਹਾਡੇ ਨਾਲ ਐਡ ਹੋਈ ਸੀ। ਉਹੀ ਮੈਂ ਯਾਦ ਨਹੀਂ ਸੀ। ਵੀਰ ਜੀ, ਦੇਖਿਓ ਭਲਾ ਵੀ ਇਹ ਦੂਜਾ ਮੇਰਾ ਗੁਰਬਾਣੀ ਵਾਲਾ ਚੈਨਲ ਸਾਡਾ ਕਿ ਕੌਰ ਚਾਹਲ ਵਾਲਾ ਚੈਨਲ ਹੈ? ਇਹ ਜਾਂ ਜੱਸੀ ਦੀ ਲਾਈਵ ਚ ਹੋ ਜਾਂ ਸਰਗੁਣ ਦੀ ਲਾਈਵ ਚ? ਵੀਰੇ, ਮੈਨੂੰ ਨਹੀਂ ਯਾਦ ਹੈਗਾ। 28 ਜਣੇ ਬੈਠੇ, ਪਲੀਜ਼ ਲਾਈਵ ਨੂੰ ਲਾਈਕ ਕਰ ਦਿਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਲਾਈਕ ਇੱਕ ਹੋਇਆ, 21 ਜਣੇ ਬੈਠੇ, ਪਲੀਜ਼ ਲਾਈਵ ਨੂੰ ਲਾਈਕ ਕਰ ਦਿਓ ਜੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਦੂਜੀ ਤੇ ਲਾਓ।
ਇੱਥੇ ਥੋੜਾ ਲਾਉਣੀ ਸੀ। ਅਗਰ ਹੱਥ ਉਹ ਤੇ
ਮੈਨੂੰ ਲੱਗਾ ਵੀ ਦੂਜਾ ਚੈਨਲ।